ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਗੰਨੇ ਦਾ ਜੂਸ, ਉਹ ਵੀ ਆਪਾਂ ਘਰ ਦੇ ਵਿੱਚ ਤਿਆਰ ਕਰਾਂਗੇ ਗੁੜ ਤੋਂ। ਗੁੜ ਤੁਸੀਂ ਕੋਈ ਵੀ ਲੈ ਸਕਦੇ ਹੋ। ਆਹ ਦੇਖੋ ਜੀ, ਆਹ ਲਿੱਤਾ ਜੀ ਆਪਾਂ ਗੁੜ। ਗੁੜ ਤੁਸੀਂ ਜਿੰਨਾ ਮਰਜ਼ੀ ਲੈ ਲਓ, ਆਪਣੇ ਤੇ ਡਿਪੈਂਡ ਹੈ, ਆਪਣੀ ਫੈਮਿਲੀ ਦੇ ਹਿਸਾਬ ਤੇ, ਪਰਿਵਾਰ ਆਪਣੇ ਪਰਿਵਾਰ ਦੇ ਹਿਸਾਬ ਤੇ, ਜਿੰਨੇ ਵੀ ਆਪਾਂ ਗਿਲਾਸ ਤਿਆਰ ਕਰਨੇ ਆ ਜੂਸ ਦੇ। ਹੁਣ ਆਪਾਂ ਗੁੜ ਨੂੰ ਆਪਾਂ ਤੁਸੀਂ ਛੋਟਾ ਛੋਟਾ ਕੱਟ ਲੈਣਾ, ਹੱਥ ਨਾਲ ਵੀ ਆਪਾਂ ਤੋੜ ਸਕਦੇ ਆ, ਨਹੀਂ ਟੁੱਟਦਾ ਤਾਂ ਤੁਸੀਂ ਕਰਦ ਨਾਲ ਤੁਸੀਂ ਛੋਟਾ ਛੋਟਾ ਕੱਟ ਲੈਣਾ। ਕੱਟ ਕੇ ਉਸ ਤੋਂ ਬਾਅਦ ਆਪਾਂ ਮਿਕਸੀ ਵਾਲੇ ਜਾਰ ਦੇ ਵਿੱਚ ਆਪਾਂ ਪਾਵਾਂਗੇ ਗੁੜ ਨੂੰ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਪਾਣੀ। ਆ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਕਾਲਾ ਨਮਕ। ਆ ਦੇਖੋ ਜੀ, ਅੱਧਾ ਚਮਚ ਆਪਾਂ ਕਾਲੇ ਨਮਕ ਦਾ ਪਾਇਆ। ਹੁਣ ਆਪਾਂ ਇਹਦੇ ਵਿੱਚ ਨਿੰਬੂ ਨਿਚੋੜ ਦਿੰਨੇ ਆ। ਆ ਦੇਖੋ, ਇਸ ਤਰ੍ਹਾਂ ਆਪਾਂ ਨਿੰਬੂ ਨਿਚੋੜ ਦਾਂਗੇ। ਇੱਕ ਨਿੰਬੂ ਲਿੱਤਾ ਆਪਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਿੰਬੂ, ਆਪਾਂ ਨਿਚੋੜ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰਫ਼। ਇਹ ਆਪਾਂ ਲੋੜ ਅਨੁਸਾਰ ਪਾਵਾਂਗੇ ਬਰਫ਼। ਹੁਣ ਆਪਾਂ ਇਹਦਾ ਉੱਪਰੋਂ ਢੱਕਣ ਲਾ ਦਿੰਦੇ ਆ। ਇਹਨੂੰ ਆਪਾਂ ਮਿਕਸੀ ਵਾਲੇ ਜੱਗ ਵਿੱਚ ਆਪਾਂ ਜੂਸ ਤਿਆਰ ਕਰ ਲੈਂਦੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਇਆ ਪੁਦੀਨਾ। ਆਹ ਦੇਖੋ, ਪੁਦੀਨਾ ਪਾ ਕੇ ਹੁਣ ਆਪਾਂ ਦੁਬਾਰਾ ਫੇਰ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਗੰਨੇ ਦਾ ਜੂਸ ਬਣ ਕੇ ਤਿਆਰ ਹੈ। ਆਹ ਦੇਖੋ, ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ। ਛਾਣ ਕੇ ਆਪਾਂ ਇਹਨੂੰ ਹੁਣ ਆਪਾਂ ਗਿਲਾਸ ਦੇ ਵਿੱਚ ਪਾਵਾਂਗੇ। ਲਓ ਜੀ, ਹੁਣ ਆਪਾਂ ਗਲਾਸ ਦੇ ਵਿੱਚ ਜੂਸ ਨੂੰ ਪਾਉਣ ਲੱਗੇ ਆ ਗੰਨੇ ਦਾ। ਆਹ ਦੇਖੋ, ਲਓ ਜੀ, ਉੱਪਰੋਂ ਦੀ ਆਪਾਂ ਫੇਰ ਆਪਾਂ ਥੋੜਾ ਥੋੜਾ ਆਪਾਂ ਕਾਲਾ ਨਮਕ ਪਾ ਦਿੰਨੇ ਆ। ਆਪਾਂ ਇੱਕ ਇੱਕ ਚੁਟਕੀ ਪਾਵਾਂਗੇ। ਇਹਨੂੰ ਹੁਣ ਆਪਾਂ ਹਿਲਾ ਦਿੰਨੇ ਆ ਚੰਗੀ ਤਰ੍ਹਾਂ।
ਦੋਨਾਂ ਗਲਾਸਾਂ ਵਿੱਚ ਆਪਾਂ ਚੰਗੀ ਤਰ੍ਹਾਂ ਹਿਲਾ ਦਿੱਤਾ। ਦੇਖੋ ਜੀ, ਜਦੋਂ ਵੀ ਆਪਣਾ ਦਿਲ ਕਰੇ ਗੰਨੇ ਦਾ ਜੂਸ ਪੀਣ ਨੂੰ, ਕਿਸੇ ਟਾਈਮ ਆਪਾਂ ਨੂੰ ਨਹੀਂ ਵੀ ਮਿਲਦਾ ਬਾਹਰੋਂ, ਘਰੇ ਆਪਾਂ ਗੁੜ ਤੋਂ ਆਪਾਂ ਆਰਾਮ ਨਾਲ ਆਪਾਂ ਤਿਆਰ ਕਰ ਸਕਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਲਾਉਂਦੇ ਹਾਂ ਪਾਈਪ। ਲਓ ਜੀ, ਗੰਨੇ ਦਾ ਜੂਸ ਬਣ ਕੇ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਬਣਦਾ ਹੈ, ਬਣਦਾ ਵੀ ਬਹੁਤ ਸੌਖੇ ਤਰੀਕੇ ਨਾਲ ਹੈ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਧੰਨਵਾਦ।